ਅੰਮ੍ਰਿਤਸਰ ਵਿੱਚ ਜਿਹੜਾ ਸਫਾਈ ਕਰਮਚਾਰੀਆਂ ਦਾ ਮੁੱਦਾ ਚੱਲ ਰਿਹਾ ਸੀ ਵਾਰਡ ਉਣੰਜਾ ਦੇ ਵਿੱਚ, ਉਹ ਮੁੱਦਾ ਸੁਲਝ ਗਿਆ, ਜਿਸ ਨੂੰ ਅੱਜ ਮੌਜੂਦਾ ਹਲਕੇ ਦਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੱਲੋਂ ਜਿਹੜਾ ਮੌਕੇ ਤੇ ਆ ਕੇ ਸੁਲਝਾਇਆ ਗਿਆ। ਤਾਂ ਆਸ਼ਵਾਸਨ ਦਿੱਤਾ ਗਿਆ ਕਿ ਪੂਰਾ ਆਵਾਮ ਦਾ ਮਾਨ ਸਤਿਕਾਰ ਜਿਹੜਾ ਵਾ ਉਹਨੂੰ ਦਿੱਤਾ ਜਾਊਗਾ ਤੇ ਤਾਂ ਕਿ ਕਿਸੇ ਵੀ ਕਰਮਚਾਰੀ ਨੂੰ ਅਪਮਾਨ ਜਿਹੜਾ ਉਹਦਾ ਨਾ ਕੀਤਾ ਜਾਵੇ। ਤਾਂ ਜਿਸ ਦੇ ਬਾਅਦ ਆ ਜਿਹੜਾ ਕਰਮਚਾਰੀਆਂ ਵੱਲੋਂ ਵਿਧਾਇਕ ਦੇ ਕਹਿਣੇ, ਮੰਤਰੀ ਸਾਬਕਾ ਦੇ ਕਹਿਣੇ ਤੇ ਇਹ ਜਿਹੜਾ ਕੰਮ ਚਾਲੂ ਕੀਤਾ ਗਿਆ। ਤਾਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਸਫਾਈ ਜਿਹੜੀ ਇਲਾਕੇ ਦੇ ਵਿੱਚ ਜਾ ਕੀਤੀ ਜਾ ਰਹੀ ਹੈ ਤੇ ਗੰਦਗੀ ਦੇ ਜਿਹੜੇ ਢੇਰ ਲੱਗੇ ਹੋਏ ਆ। ਤਾਂ ਜਿਹੜਾ ਸਫਾਈ ਕਰਮਚਾਰੀਆਂ ਵੱਲੋਂ ਜਿਹੜਾ ਕੰਮ ਠੱਪ ਕੀਤਾ ਗਿਆ ਸੀ ਵਿਧਾਇਕ ਦੀ ਅ, ਕੌਂਸਲਰ ਵੱਲੋਂ ਕੀਤੀ ਗਈ ਵਧੀਕੀ ਨੂੰ ਲੈ ਕੇ, ਜਿਹਨੂੰ ਅੱਜ ਚਾਲੂ ਕੀਤਾ ਗਿਆ।
ਆਪਣਾ ਸਮਾਨ ਇਕੱਠਾ ਕਰੋ। ਤੁਹਾਡੇ ਵਾਸਤੇ ਬੇਨਤੀ ਜੇ, ਇੰਨਾ ਢੇਰ ਨਹੀਂ ਲਾਉਣੇ।
ਵੇਖ ਸਕਦੇ ਹੋ ਕਿ ਜਿਹੜਾ ਸਫਾਈ ਅਭਿਆਨ ਜਿਹੜਾ ਚਲਾਇਆ ਜਾ ਰਿਹਾ, ਤਾਂ ਅ, ਜਿਹੜੀ ਗੰਦਗੀ ਦੇ ਜਿਹੜੀਆਂ ਹੈਗੀਆਂ ਸਫਾਈ ਦੀ ਵੀ ਜਿਹੜੀ ਹੈਗੀ ਆ, ਵੇਖ ਸਕਦੇ ਹੋ। ਤਾਂ ਸਫਾਈ ਕਰਮਚਾਰੀਆਂ ਵੱਲੋਂ ਜਿਹੜੀ ਆ ਸਫਾਈ ਵੀ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਜਿਹੜੇ ਹਲਕਾ ਦੱਖਣੀ ਦੇ ਵਿਧਾਇਕ ਵੀ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ।
ਠੀਕ ਆ, ਕੱਲ ਨੂੰ ਕਰਾ ਲਿਓ ਫਿਰ। ਹਾਂਜੀ, ਉਹਨਾਂ ਕਰਕੇ ਹੋਇਆ, ਉਹਨਾਂ ਕਰਕੇ ਕੰਮ ਖਰਾਬ ਹੋਇਆ। ਨਹੀਂ ਨਹੀਂ ਨਹੀਂ, ਉਹਨਾਂ ਕਰਕੇ ਉਹਨਾਂ ਨੇ ਗੰਦ ਪਵਾਇਆ ਜੀ, ਕਹਿੰਦੇ ਸਾਨੂੰ। ਉਹਨਾਂ ਕਰਕੇ ਚਲੋ ਅਸੀਂ ਕੋਸ਼ਿਸ਼ ਕਰਾਂਗੇ ਗਾਂਹ ਤੋਂ ਨਾ ਹੋਵੇ।
ਨਹੀਂ, ਇਹਨਾਂ ਮੁਲਾਜ਼ਮਾਂ ਨਾਲ ਗੱਲ ਨਹੀਂ ਝਗੜਾ।
ਨਹੀਂ ਕਰ।
ਚਲੋ ਚਲੋ ਯਾਰ, ਧਿਆਨ ਫਟਾਫਟ ਖਿੱਚੇ ਵੀਰ, ਜਲਦੀ ਕਰ।
ਤਾਂ ਵਿਵਾਦ ਵੀ ਸੀ ਹਲ ਪਾਰਸ਼ਦ ਦੇ ਨਾਲ ਵਾਰਡ ਉਣੰਜਾ ਦੇ। ਵੇਖ ਸਕਦੇ ਹੋ ਲੋਕ ਵੀ ਜਿਹੜੇ ਨੇ ਪਰੇਸ਼ਾਨ ਨੇ, ਢੇਰ ਲੱਗੇ ਗੰਦਗੀ ਦੇ।
ਜਿਹੜਾ ਜਿਹੜਾ ਪਾਣੀ ਪੂਣੀ ਮੰਦਰ ਤੋਂ ਜਿਹੜਾ ਆਇਆ ਜੀ।
ਕੋਈ ਨਾਲ ਹੋਣਾ।
ਕੰਮ ਰੁਕਿਆ ਤਾਂ ਅਸੀਂ ਮੈਂ ਆਣ ਕੇ ਚਾਲੂ ਕਰਾਇਆ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸਮੱਸਿਆ ਵੀ ਸੀ, ਸਫਾਈ ਵੀ ਮੁਸ਼ਕਲ ਆ ਰਹੀ ਹੈ?
ਤੇ ਅੱਜ ਸਫਾਈ ਵੀ ਕੀਤੀ ਜਾ ਰਹੀ ਹੈ ਤੇ ਬੰਦ ਸੀ ਕਿੰਨੇ ਦਿਨਾਂ ਤੋਂ?
ਉਣੰਜਾ ਨੰਬਰ ਵਾਰਡ 'ਚ ਪੰਜ ਦਿਨ ਤੋਂ ਕੰਮ ਰੁਕਿਆ ਸੀਗਾ, ਕਿਉਂਕਿ ਜਿਹੜੇ ਸਾਡੇ ਵੀਰ ਨੇ, ਜਿਹੜੇ ਸਵੇਰੇ ਸਵੇਰੇ ਉੱਠ ਕੇ ਪੰਜ ਛੇ ਵਜੇ ਗਲੀਆਂ 'ਚ ਸਫਾਈ ਕਰਦੇ ਨੇ, ਸ਼ਾਮ ਨੂੰ ਫਿਰ ਲੋੜ ਪਏ ਤੇ ਫਿਰ ਇੱਕ ਵਾਰੀ ਕਰਦੇ ਨੇ, ਦੋ ਦੋ ਜਗ੍ਹਾ ਲਿ- ਦੋ ਦੋ ਵਾਰੀ ਲਿਫਟਿੰਗ ਕਰਦੇ ਨੇ, ਕਿਉਂਕਿ ਕੂੜਾ ਕਾਫੀ ਇਕੱਠਾ ਹੋ ਜਾਂਦਾ। ਸੋ ਇਹਨਾਂ ਨਾਲ ਕੁਝ ਕਿਸੇ ਦਾ ਝਗੜਾ ਹੋਇਆ ਸੀਗਾ। ਸੋ ਮੈਂ ਇਹ ਬੇਨਤੀ ਕਰਾਂਗਾ ਸਭ ਨੂੰ ਕਿ ਪਿਆਰ ਨਾਲ ਗੱਲ ਕਰਿਆ ਕਰੋ, ਪਿਆਰ ਦਿਓ ਤੇ ਪਿਆਰ ਲਓ ਸਾਰੇ, ਔਰ ਤਮੀਜ਼ ਨਾਲ ਬੋਲੋ ਤੇ ਤਮੀਜ਼ ਨਾਲ ਤੁਹਾਡੇ ਨਾਲ ਅਗਲਾ ਗੱਲ ਕਰੇ ਕੋਈ। ਸੋ ਜੇ ਕੋਈ ਦਿੱਕਤ ਹੈ ਤੇ ਹਰ ਇੱਕ ਦਾ ਇੱਕ ਲੀਡਰ ਹੁੰਦਾ ਹੈ। ਜੇ ਕਿਸੇ ਇੱਕ ਮੁਲਾਜ਼ਮ ਨਾਲ ਦਿੱਕਤ ਹੈ ਤੇ ਇਹਨਾਂ ਦੇ ਸੀਨੀਅਰ ਹੁੰਦੇ ਨੇ, ਇਹਨਾਂ ਦੇ ਲੀਡਰ ਹੁੰਦੇ ਨੇ, ਸਭ ਤੱਕ ਗੱਲ ਪਹੁੰਚਾਈ ਜਾ ਸਕਦੀ ਹੈ। ਔਰ ਇਸ ਗੱਲ ਨੂੰ ਬਿਨਾਂ ਗੱਲ ਦੇ ਆਪਾਂ ਅ, ਨਾ ਵਧਾਇਆ ਕਰੀਏ ਗੱਲ ਨੂੰ। ਸੋ ਮੇਰੀ ਸਭ ਦੇ ਅੱਗੇ ਬੇਨਤੀ, ਸਫਾਈ ਕਰਮਚਾਰੀ ਨੂੰ ਬੇਨਤੀ ਹੈ ਕਿ ਤੁਸੀਂ ਆਰਾਮ ਨਾਲ ਵਾਹਿਗੁਰੂ ਸਤਨਾਮ ਕਰਕੇ ਨਿਕਲ ਜਾਇਆ ਕਰੋ ਆਪਣਾ ਕੰਮ ਕਰਕੇ, ਸਾਨੂੰ ਕਿਸੇ ਦੇ ਮੂੰਹ ਲੱਗਣ ਦੀ ਕੋਈ ਲੋੜ ਨਹੀਂ ਹੈਗੀ। ਸੋ ਰਲ ਮਿਲ ਕੇ ਕੰਮ ਕਰੀਏ। ਬਹੁਤ ਬਹੁਤ ਮਿਹਰਬਾਨੀ ਸਰ।
ਉਹ ਸੁਲਝ ਗਿਆ, ਕੀ ਕਹਿਣਾ ਚਾਹੁੰਦੇ?
ਅੱਜ
ਕੈਮਰਾ ਸਾਹਿਬ ਘੁਮਾ ਲਿਆ ਕਰੋ, ਸਾਰੇ ਬੜੇ ਘੁਮਾ ਲਿਆ ਕਰੋ ਯਾਰ।
ਹਾਂ, ਸਾਰੇ ਨਾਲ।
ਵਾਰਡ ਨੰਬਰ ਉਣੰਜਾ ਦੇ ਵਿੱਚ ਮਾਨਯੋਗ ਸਾਡੇ ਸਾਬਕਾ ਕੌਂਸਲਰ ਕੁੰਦਰਾ ਜੀ ਨਾਲ ਮੁਲਾਜ਼ਮਾਂ ਦਾ ਕੋਈ ਝਗੜਾ ਝੁਗੜਾ ਹੋਇਆ ਸੀ। ਕੱਲ੍ਹ ਉਹਨਾਂ ਨਾਲ ਵੀ ਨਿਬੜ ਗਈ ਸੀ ਵੀ ਉਹ ਵੀ ਆਣ ਕੇ ਕਹਿੰਦੇ ਵੀ ਠੀਕ ਆ, ਸਾਡੀਆਂ ਜਿਹੜੀ ਜਿਹੜੀਆਂ ਗਲਤੀਆਂ ਅਸੀਂ ਮੰਨਦੇ ਆ ਤੇ ਗਾਂਹ ਇਹੋ ਜਿਹਾ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਪਿਆਰ ਨਾਲ ਤੁਸੀਂ ਕੰਮ ਲਓ ਕੁੰਦਰਾ ਜੀ, ਇਸ ਤਰ੍ਹਾਂ ਲੜਕ ਝਗੜ ਕੇ ਕੰਮ ਨਹੀਂ ਮੁਲਾਜ਼ਮਾਂ ਕੋਲ ਲਿੱਤਾ ਜਾਂਦਾ। ਇਹ ਨੁਕਸਾਨ ਤੁਹਾਡਾ ਨਹੀਂ ਹੁੰਦਾ, ਨੁਕਸਾਨ ਸ਼ਹਿਰ ਵਾਸੀਆਂ ਦਾ ਹੁੰਦਾ ਜਿਹੜੇ ਉਸ ਇਲਾਕੇ 'ਚ ਰਹਿੰਦੇ ਨੇ। ਜਦੋਂ ਕੰਮ ਬੰਦ ਹੋਇਆ, ਗੰਦ ਦੇ ਮੱਥੇ ਉਹਨਾਂ ਨੇ ਲੱਗਣਾ। ਅਸੀਂ ਲੋਕ ਛੇ ਵਜੇ ਆਉਂਦੇ ਆ, ਦੋ ਵਜੇ ਤੱਕ ਡਿਊਟੀ ਕਰਦੇ ਆ, ਦੋ ਵਜੇ ਤੋਂ ਬਾਅਦ ਵੀ ਕਰਦੇ ਆ, ਫਿਰ ਵੀ ਸਾਨੂੰ ਕਦੀ ਕਿਸੇ ਨੇ ਸ਼ੋਭਾ ਨਹੀਂ ਦਿੱਤੀ। ਕਦੀ ਕਿਸੇ ਸ਼ਹਿਰ ਵਾਸੀਆਂ ਨੇ ਕਦੇ ਆਣ ਕੇ ਨਹੀਂ ਕਿਹਾ ਵੀ ਇਹਨਾਂ ਨੂੰ ਤਨਖਾਹ ਨਹੀਂ ਮਿਲਦੀ ਪਈ। ਇਹਨਾਂ ਦੇ ਵੀ ਬੱਚਿਆਂ ਦੀ ਫੀਸਾਂ ਦੇਣੀਆਂ, ਦੁੱਧ ਦੇ ਪੈਸੇ ਦੇਣੇ ਆ। ਪਰ ਅਸੀਂ ਫਿਰ ਵੀ ਮਾਨਯੋਗ ਐਮਐਲਏ ਸਾਹਿਬ ਨੇ ਵੀ ਕੱਲ੍ਹ ਨਿਬੇੜ ਫੋਨ ਤੇ ਗੱਲਬਾਤ ਕੀਤੀ ਵੀ ਯਾਰ ਖੋਲੋ ਬੜਾ ਸਾਰਾ ਮੇਰਾ ਇਲਾਕਾ ਵੀ ਸਾਰਾ। ਅਸੀਂ ਚਲੋ ਐਮਐਲਏ ਦੇ ਵੀ ਧੰਨਵਾਦੀ, ਆਣ ਕੇ ਉਹਨਾਂ ਨੇ ਪਿਆਰ ਮੁਹੱਬਤ ਨਾਲ ਕੰਮ ਚਾਲੂ ਕਰਾਤਾ। ਠੀਕ ਆ।
ਨਾਲ।
ਚਲੋ ਆਓ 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 ਪਿਆਰੀ ਸਾਹਿਬ ਸਾਨੂੰ ਨਾ ਸੁਣਿਆ ਬਾਊ ਜੀ।
ਹਾਂਜੀ ਭਾਜੀ, ਦੋ ਮਿੰਟ ਚੁੱਪ ਕਰਿਓ ਜੇ, ਇਹ ਗੱਲ ਸੁਣਿਓ ਇਹ ਕੰਮ ਦੀ ਜੇ। ਹਾਂਜੀ ਭਾਜੀ, ਆਪਣਾ ਨਾਮ ਬੋਲ ਦਿਓ ਤੇ ਜਿਹੜਾ ਮੈਟਰ ਚੱਲ ਰਿਹਾ ਸੀ, ਅੱਜ ਮੰਤਰੀ ਸਾਹਿਬ ਵੀ ਆਏ ਸੀ ਤੇ ਐਮਐਲਏ, ਕੀ ਗੱਲਬਾਤ ਹੋਈ ਸਾਰੀ ਜੀ?
ਮੈਂ ਸੈਨਟਰੀ ਇੰਸਪੈਕਟਰ ਐਸੋਸੀਏਸ਼ਨ ਦਾ ਪ੍ਰਧਾਨ ਤਜਿੰਦਰ ਕੁਮਾਰ। ਅੱਜ ਵਾਰਡ ਨੰਬਰ ਉਣੰਜਾ ਵਿੱਚ ਸਾਊਥ ਹਲਕੇ ਦੇ ਐਮਐਲਏ ਸਾਹਿਬ, ਸਾਡੇ ਪੰਜਾਬ ਦੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਸ਼੍ਰੀ ਵਿਨੋਦ ਕੁਮਾਰ ਬਿੱਟਾ ਜੀ, ਹੈਲਥ ਅਫਸਰ ਸਾਹਿਬ, ਸਾਰਿਆਂ ਨੇ ਰਲ ਕੇ ਅੱਜ ਸਫਾਈ ਅਭਿਆਨ ਚਲਾਇਆ ਵਾ। ਇਸ ਵਾਰਡ ਵਿੱਚ ਕਾਫੀ ਦਿਨਾਂ ਤੋਂ ਕੰਮ ਬੰਦ ਪਿਆ ਸੀ, ਉਹ ਕੰਮ ਨੂੰ ਸ਼ੁਰੂ ਕਰਾਇਆ ਵਾ। ਸ਼੍ਰੀ ਕੁੰਦਰਾ ਜੀ ਦੇ ਨਾਲ ਥੋੜਾ ਮਿਸਬਿਹੇਵ ਕਰਕੇ ਥੋੜਾ ਜਿਹਾ ਡਿਸਪਿਊਟ ਚੱਲਦਾ ਪਿਆ ਸੀ, ਉਹ ਸੂਟ ਆਊਟ ਹੋ ਗਿਆ ਵਾ। ਹੁਣ ਇਸ ਕਰਕੇ ਅੱਜ ਕੰਮ ਸ਼ੁਰੂ ਕਰਵਾਇਆ ਵਾ, ਸ- ਸਾਰੀ ਵਾਰਡ ਦੀ ਸਫਾਈ ਅੱਜ ਹੋ ਜਾਏਗੀ।
ਇਹ ਕਿੰਨੇ ਦਿਨਾਂ ਤੋਂ ਕੰਮ ਬੰਦ ਹੈਗਾ ਸੀ ਜੀ ਜਿਹੜਾ ਚਾਲੂ ਕੀਤਾ ਗਿਆ?
ਇਹ ਚਾਰ ਚਾਰ ਪੰਜ ਦਿਨ ਤੋਂ ਇਹ ਕੰਮ ਬੰਦ ਹੋਇਆ ਪਿਆ ਸੀ। ਕੱਲ ਬੈਠ ਕੇ ਗੱਲਬਾਤ ਹੋ ਗਈ ਆ, ਮਸਲਾ ਨਿਬੜ ਗਿਆ ਵਾ।
ਤੇ ਕੌਣ ਕੌਣ ਮੈਂਬਰ ਆਏ ਜੀ ਅੱਜ ਸ਼ਾਮਲ ਹੋਏ ਸਾਰੇ?
ਅੱਜ ਅੱਜ ਮਾਨਯੋਗ ਐਮਐਲਏ ਸਾਹਿਬ ਸਾਊਥ ਹਲਕੇ ਦੇ ਸ਼੍ਰੀ ਨਿ- ਅਹ ਮਾਨਯੋਗ ਨਿੱਜਰ ਸਾਹਿਬ, ਪੰਜਾਬ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਜੀ, ਟੋਨਾ ਜੀ, ਬਾਕੀ ਸੈਂਟਰੀ ਇੰਸਪੈਕਟਰ ਸਾਰੇ ਮਿਲ ਕੇ, ਨਾਲ ਹੈਲਥ ਅਫਸਰ ਸਾਹਿਬ ਸਾਰੇ ਮਿਲ ਕੇ ਕੰਮ ਸ਼ੁਰੂ ਕਰਵਾਇਆ।